ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਉਹਨਾਂ ਦੇ ਪਰਿਵਾਰ ਤਾਰਨੇ ਸਾਰੇ, ਉਹਨਾਂ ਦੇ ਪਰਿਵਾਰ ਤਾਰਨੇ ਸਾਰੇ।
ਉਹਨਾਂ ਦੇ ਪਰਿਵਾਰ ਤਾਰਨੇ ਸਾਰੇ, ਉਹਨਾਂ ਦੇ ਪਰਿਵਾਰ ਤਾਰਨੇ ਸਾਰੇ।
ਬਚਿਆ ਰਹਿਣ ਕੋਈ ਨਾ ਪਾਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਕਾਲ ਕਹੇ ਸੁਣ ਸ਼ਬਦੀ ਸੁਤ ਦੁਲਾਰੇ। ਪੁਰਖ ਅਕਾਲ ਕਹੇ ਸੁਣ ਸ਼ਬਦੀ ਸੁਤ ਦੁਲਾਰੇ।
ਪੁਰਖ ਅਕਾਲ ਕਹੇ ਸੁਣ ਸ਼ਬਦੀ ਸੁਤ ਦੁਲਾਰੇ। ਪੁਰਖ ਅਕਾਲ ਕਹੇ ਸੁਣ ਸ਼ਬਦੀ ਸੁਤ ਦੁਲਾਰੇ।
ਦੁਲਿਆ ਦੇ ਜਣਾਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ, ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ, ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ।
ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ, ਵੰਡ ਰੱਖਣੀ ਨਹੀਂ ਪੁਰਖ ਤੇ ਨਾਰੇ।
ਬਿਰਦ ਹਿੱਸਾ ਵੰਡ ਨਾ ਕੋਈ ਵੰਡਾਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਵੱਡੇ ਛੋਟੇ ਮੇਰੇ ਮੇਰੇ ਭਗਤ ਨਾ ਰਹਿਣ ਕੁਆਰੇ, ਮੇਰੇ ਭਗਤ ਨਾ ਰਹਿਣ ਕੁਆਰੇ।
ਮੇਰੇ ਭਗਤ ਨਾ ਰਹਿਣ ਕੁਆਰੇ, ਮੇਰੇ ਭਗਤ ਨਾ ਰਹਿਣ ਕੁਆਰੇ।
ਮੇਲ ਮਿਲਣਾ ਚਾਈ ਚਾਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਪਿਆਰੀ ਹਰ ਸੰਗਤ ਜੀ, ਸ਼ਬਦ ਸੁਣ ਰਹੇ ਹੋ, ਅਸੀਂ ਬੋਲ ਰਹੇ ਹਾਂ, ਪਰ ਇਹ ਗੱਲ ਕਦੋਂ ਹੋਈ? ਜਿਨ੍ਹਾਂ ਰਸਨਾ ਲਾਏ ਛੁਹਾਰੇ, ਉਹਨਾਂ ਦੇ ਪਰਿਵਾਰ।
ਤਾਰਨੇ। ਇੱਕ ਛੱਬੀ ਪੋਹ ਦੀ ਰਾਤ ਐਡੀ ਭਾਗਾਂ ਸੁਹਾਗਾਂ ਵਾਲੀ, ਪਰਮੇਸ਼ਰ ਹਰ ਸਤਸੰਗ ਦੇ ਟੂਰਾਂ ਦੇ ਜਦੋਂ ਮਹਾਰਾਜ ਜਾਂਦੇ ਸੀ, ਸਭ ਨੂੰ ਕਹਿੰਦੇ ਸੀ ਵੀ ਇੱਕ ਇੱਕ ਛੁਹਾਰਾ ਲੈ ਕੇ ਆਉਣਾ ਛੱਬੀ ਪੋਹ ਤੇ। ਜਿਹੜੇ ਪੁਰਾਣੇ ਗੁਰਸਿੱਖ ਆ ਉਹਨਾਂ ਨੂੰ ਪਤਾ ਹੋਵੇਗਾ। ਮਹਾਰਾਜ ਜੀ ਨੇ ਜਿੱਥੇ ਪ੍ਰੋਗਰਾਮ ਹੁੰਦਾ ਸੀ ਇੱਕ ਇੱਕ ਛੁਹਾਰਾ ਲੈ ਕੇ ਆਉਣਾ। ਜਦੋਂ ਛੱਬੀ ਪੋਹ ਦੀ ਰਾਤ ਆਈ, ਮਹਾਰਾਜ ਨੇ ਬੋਲਿਆ, ਜਿਨ੍ਹਾਂ ਕੋਲ ਛੁਹਾਰਾ ਨਹੀਂ ਹੈ ਉਹ ਹੱਥ ਖੜੇ ਕਰੋ। ਉਹਨਾਂ ਹੱਥ ਖੜੇ ਕੀਤੇ। ਜਿਨ੍ਹਾਂ ਕੋਲ ਛੁਹਾਰੇ ਸੀ ਉਹਨਾਂ ਨਹੀਂ ਕੀਤੇ। ਇਹਨਾਂ ਕੋਲ ਛੁਹਾਰਾ ਨਹੀਂ ਹੈ ਉਹ ਲੈ ਕੇ ਆਓ ਹੁਣੇ। ਤੁਹਾਡੀ ਆਤਮਾ ਨੂੰ ਅੱਜ ਪ੍ਰਮਾਤਮਾ ਦਾ ਸਗਨ ਲੱਗਣਾ ਹੈ। ਜੇ ਤੁਸੀਂ ਨਹੀਂ ਲਾਉਣਾ ਚਾਹੁੰਦੇ ਤਾਂ ਵੀ ਧੱਕੇ ਨਾਲ ਲੱਗ ਜਾਣਾ ਹੈ। ਵਿਚੋਲਾ ਹੁਣ ਐਡਾ ਤਗੜਾ ਆਇਆ ਹੈ। ਸ਼ਬਦ ਅਸਾਂ ਪੜ੍ਹ ਦੇਣਾ ਤੇ ਤੁਸੀਂ ਸੁਣ ਲੈਣਾ। ਪਰ ਇਹ 'ਚ ਕੀ ਹੈ? ਧੰਨ ਵਡਿਆਈ ਜਿਹਨੇ ਅੱਖੀਂ ਡਿੱਠਾ। ਇਹ ਦਾਸ ਨੇ ਛੁਹਾਰਾ ਮੂੰਹ ਨੂੰ ਲਾਇਆ, ਇਹ ਉਹ ਲਿਖਿਆ ਜਿਨ੍ਹਾਂ ਰਸਨਾ ਲਾਏ ਛੁਹਾਰੇ ਉਹਨਾਂ ਦੇ ਪਰਿਵਾਰ ਤਾਰਨੇ। ਇਹ ਉਹ ਸ਼ਬਦ ਆ। ਮੇਰੇ ਵੀਰੋ, ਲੱਖ ਲੱਖ ਵਧਾਈਆਂ ਪਰਮੇਸ਼ਰ ਨੂੰ। ਅਜੇ ਪਹਿਲੀ ਕੋਲ ਚੱਲ ਰਹੀ ਆ। ਜਿਨ੍ਹਾਂ ਰਸਨਾ ਲਾਏ ਛੁਹਾਰੇ ਉਹਨਾਂ ਦੇ ਬੋਲੋ ਹੁਣ।
ਵੱਡੇ ਛੋਟੇ ਮੇਰੇ ਭਗਤ ਦੁਲਾਰੇ, ਵੱਡੇ ਛੋਟੇ ਮੇਰੇ ਭਗਤ ਦੁਲਾਰੇ।
ਵੱਡੇ ਛੋਟੇ ਮੇਰੇ ਭਗਤ ਦੁਲਾਰੇ, ਵੱਡੇ ਛੋਟੇ ਮੇਰੇ ਭਗਤ ਦੁਲਾਰੇ।
ਨੇ ਸੋਹਣੇ ਨਜ਼ਰੀ ਆਈ ਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਛੁਆਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਦੇਵਨ ਹਾਰਾ ਸਾਚਾ ਵਾਰ, ਦੇਵਨ ਹਾਰਾ ਸਾਚਾ ਵਾਰ।
ਦੇਵਨਹਾਰਾ ਸਾਚਾ ਵਾਰ, ਦੇਵਨਹਾਰਾ ਸਾਚਾ ਵਾਰ।
ਸੱਚ ਦਾ ਮਾਲਕ ਕੋ ਨਜ਼ਰੀ ਆਈਆ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਸੁਵਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਜਿਨ੍ਹਾਂ ਰਸਨਾ
ਲਾਏ ਸੁਵਾਰੇ, ਉਹਨਾਂ ਦੇ ਪਰਿਵਾਰ ਤਾਰਨੇ। ਜਿਨ੍ਹਾਂ ਰਸਨਾ ਲਾਏ ਸੁਵਾਰੇ, ਉਹਨਾਂ ਦੇ ਪਰਿਵਾਰ ਤਾਰਨੇ।
ਪਿਆਰੀ ਹਰ ਸੰਗਤ ਜੀ, ਸ਼ਬਦ ਪੂਰਾ ਹੋ ਗਿਆ ਹੈ। ਸੰਸਾਰ ਬੋਲਿਆ ਕਰੇਗਾ ਤੇ ਪੁੱਛਿਆ ਕਰੇਗਾ, ਸ੍ਰਿਸ਼ਟੀ ਸ੍ਰਿਸ਼ਟੀ ਕਹੇਗੀ ਕੋਈ ਯਾਰ ਹੁੰਦਾ ਸੀ ਇਹਨਾਂ ਦੇ ਨਾਲ ਦਾ, ਜੋ ਜਰਾਨੇ ਤੁਰਦੇ ਗਿਆ ਨਿਭਾਈ ਆ, ਇਹਨੂੰ ਪੁੱਤ ਨਾ ਸਮਝੋ ਸਿੰਘ ਪਾਲ ਦਾ, ਇਹ ਦਾਤਾ ਨੂਰ, ਇਹ ਦਾਤਾ ਨੂਰ ਇਲਾਹੀ ਹੈ। ਆਪਾਂ ਜਦੋਂ ਉਂਗਲ ਕਰਦੇ ਹਾਂ, ਕੀ ਸੋਚਦੇ ਹਾਂ? ਪਿਤਾ ਜੀ ਨੇ ਕਿਹਾ ਸੀ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਅਸੀਂ ਕਿੱਥੋਂ ਆਏ ਹਾਂ, ਤੁਹਾਨੂੰ ਇਹ ਨਹੀਂ ਪਤਾ ਕਿ ਅਸੀਂ ਜਾਣਾ ਕਿੱਥੇ ਹੈ, ਲਿਆਉਣ ਵਾਲੇ ਨੂੰ ਪਤਾ ਹੈ, ਇਹ ਸਾਹਮਣੇ ਬੈਠਾ ਹੈ।